ਸਤਿ ਸ਼੍ਰੀ ਅਕਾਲ, ਚੈਨਲ ਪੰਜਾਬੀ ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰਾਂਸੂਆ ਫਿਲਿਪ ਸ਼ੈਂਪੇਨ ਅਤੇ ਵਿਦੇਸ਼ ਮੰਤਰੀ ਅਨੀਤਾ ਆਨੰਦ ਪਹੁੰਚੇ ਮੈਕਸੀਕੋ, ਟ੍ਰੇਡ ਸਬੰਧਾਂ ਬਾਰੇ ਹੋਵੇਗੀ ਗੱਲਬਾਤ। ਆਉਣ ਵਾਲੇ ਦਿਨਾਂ 'ਚ ਮੈਕਸੀਕੋ ਦੀ ਰਾਸ਼ਟਰਪਤੀ ਦੇ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਕਰਨਗੇ ਮੁਲਾਕਾਤ। ਫਰੇਜ਼ਰ ਵੈਲੀ ਅਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਘਰਾਂ ਦੀ ਸੇਲ ਜੁਲਾਈ ਦੌਰਾਨ ਵੀ ਦਸ ਸਾਲ ਦੀ ਐਵਰੇਜ ਤੋਂ ਰਹੀ ਲੋ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਸੁਧਾਰ। ਫਿਲਹਾਲ ਅਮਰੀਕੀ ਟੈਰਿਫਸ ਦਾ ਨਜ਼ਰ ਆ ਰਿਹਾ ਹੈ ਹਾਊਸਿੰਗ ਮਾਰਕੀਟ ਤੇ ਅਸਰ, ਲੋਕ ਨਹੀਂ ਲੈ ਰਹੇ ਘਰ। ਡੈਲਟਾ ਦੇ ਵਿੱਚ ਸਾਲ 'ਚ ਤੀਜੀ ਵਾਰ ਐਮਰਜੈਂਸੀ ਰੂਮ ਰਹੇ ਬੰਦ, ਡਾਕਟਰ ਦੀ ਸਿਹਤ ਖਰਾਬ ਹੋਣ ਕਾਰਨ ਰੂਮ ਰਹੇ ਬੰਦ। ਮੇਅਰ ਹਾਰਵੀ ਦੇ ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਨੂੰ ਪ੍ਰੋਬਲਮ ਫਿਕਸ ਕਰਨ ਦੇ ਲਈ ਆਖਿਆ, ਕਿਹਾ ਇਹ ਨਹੀਂ ਹੈ ਸਵੀਕਾਰਯੋਗ, ਆਉਣ ਵਾਲੇ ਸਮੇਂ 'ਚ ਚੁੱਕੀ ਜਾਏਗੀ ਆਵਾਜ਼। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਅਮਰੀਕਾ ਵੱਲੋਂ ਲਗਾਏ ਪੈਂਤੀ ਫੀਸਦੀ ਟੈਰਿਫਸ ਤੋਂ ਬਾਅਦ ਕੈਨੇਡੀਅਨ ਆਰਥਿਕਤਾ ਅਤੇ ਲੀਡਰਸ਼ਿਪ ਵਿੱਚ ਹਿਲਜੁਲ ਹੈ ਤੇ ਕਈ ਰਾਹ ਤਲਾਸ਼ੇ ਜਾ ਰਹੇ ਨੇ। ਇਸੇ ਦੌਰਾਨ ਕੈਨੇਡਾ ਦੇ ਫਾਈਨਾਂਸ ਮਿਨਿਸਟਰ ਫ੍ਰਾਂਸੂਆ ਫਿਲਿਪ ਸ਼ੈਂਪੇਨ ਅਤੇ ਵਿਦੇਸ਼ ਮੰਤਰੀ ਅਨੀਤਾ ਆਨੰਦ ਵੱਲੋਂ ਮੈਕਸੀਕੋ ਦਾ ਦੌਰਾ ਸ਼ੁਰੂ ਕੀਤਾ ਗਿਆ, ਜਿੱਥੇ ਉਹ ਮੈਕਸੀਕੋ ਦੀ ਰਾਸ਼ਟਰਪਤੀ ਦੇ ਨਾਲ ਆਰਥਿਕ ਗਰੋਥ ਅਤੇ ਟ੍ਰੇਡ ਸਿਕਿਉਰਿਟੀ ਵਰਗੇ ਮੁੱਦਿਆਂ ਤੇ ਗੱਲਬਾਤ ਕਰਨਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਆਉਣ ਵਾਲੇ ਦਿਨਾਂ 'ਚ ਮੈਕਸੀਕੋ ਜਾਣਗੇ, ਪਰ ਉਸ ਤੋਂ ਪਹਿਲਾਂ ਦੋ ਅਹਿਮ ਮਿਨਿਸਟਰਾਂ ਦਾ ਦੌਰਾ ਬੜਾ ਮਹੱਤਵਪੂਰਨ ਹੈ, ਕਿਉਂਕਿ ਅਮਰੀਕਾ ਵੱਲੋਂ Canada America Mexico free trade agreement ਤੋਂ ਬਾਹਰ ਚੀਜ਼ਾਂ ਉੱਪਰ ਪੈਂਤੀ ਫੀਸਦੀ ਟੈਰਿਫ ਲਗਾਇਆ ਗਿਆ ਤੇ ਮੈਕਸੀਕੋ ਨੂੰ ਨੱਬੇ ਦਿਨਾਂ ਦਾ ਸਮਾਂ ਨੈਗੋਸ਼ੀਏਟ ਕਰਨ ਦੇ ਲਈ ਦਿੱਤਾ ਗਿਆ ਅਤੇ ਫ੍ਰੀ ਟ੍ਰੇਡ ਐਗਰੀਮੈਂਟ ਅਗਲੇ ਸਾਲ ਰੀਨਿਊ ਹੋਣਾ ਲਾਜ਼ਮੀ ਹੈ, ਜਿਸ ਵਿੱਚ ਕਾਫੀ ਵੱਡੇ ਬਦਲਾਅ ਹੋਣ ਦੀ ਸੰਭਾਵਨਾ ਹੈ। ਇਸ ਦੌਰਾਨ ਮਿਨਿਸਟਰਸ ਵੱਲੋਂ ਮੈਕਸੀਕੋ ਅਤੇ ਕੈਨੇਡਾ ਦੇ ਬਿਜ਼ਨਸ ਲੀਡਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਏਗੀ। ਕਾਬਲੇ ਗੌਰ ਹੈ ਕਿ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਪਿਛਲੇ ਸਾਲ ਦੋਸ਼ ਲਗਾਇਆ ਗਿਆ ਸੀ ਕਿ ਮੈਕਸੀਕੋ ਚਾਈਨੀਜ਼ ਵਹੀਕਲਸ ਨੂੰ ਨਾਰਥ ਅਮਰੀਕਾ ਮਾਰਕੀਟ ਵਿੱਚ ਐਂਟਰ ਕਰਨ ਦੇ ਲਈ ਬੈਕਡੋਰ ਐਂਟਰੀ ਦੇ ਰਿਹਾ ਹੈ, ਜਿਸ ਲਈ ਅਮਰੀਕਾ ਅਤੇ ਕੈਨੇਡਾ ਦਰਮਿਆਨ ਵਪਾਰਕ ਸਮਝੌਤਾ ਜ਼ਰੂਰੀ ਹੈ। ਦੂਜੇ ਪਾਸੇ ਅਮਰੀਕਾ ਕੈਨੇਡਾ ਦੇ ਟ੍ਰੇਡ ਮਿਨਿਸਟਰਸ ਡੋਮਿਨਿਕ ਲੇਬਲੌਂਕ ਨੇ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਆਉਣ ਵਾਲੇ ਦਿਨਾਂ 'ਚ ਗੱਲਬਾਤ ਕਰਨਗੇ। ਲੇਬਲੌਂਕ ਸੀ ਬੀ ਐਸ ਦੇ ਫੇਸ ਦਾ ਨੇਸ਼ਨ ਸ਼ੋਅ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੋਵੇਂ ਮੁਲਕਾਂ ਦਰਮਿਆਨ ਵਪਾਰਕ ਗੱਲਬਾਤ ਸੰਬੰਧੀ ਸਵਾਲਾਂ ਦਾ ਜਵਾਬ ਦਿੱਤਾ, ਜਿਨ੍ਹਾਂ ਨੇ ਡੋਨਲਡ ਟਰੰਪ ਵੱਲੋਂ ਲਗਾਏ ਗਏ ਟੈਰਿਫਸ ਨੂੰ ਨਿਰਾਸ਼ਾਜਨਕ ਦੱਸਿਆ ਅਤੇ ਉਹਨਾਂ ਕਿਹਾ ਕਿ ਉਹ ਪਿਛਲੇ ਹਫ਼ਤੇ ਵਾਸ਼ਿੰਗਟਨ ਵਿੱਚ ਸਨ, ਜਿੱਥੇ ਕਿ ਉਹ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਈ ਕਾਮਨ ਗਰਾਊਂਡ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਇਸ ਤੋਂ ਇਲਾਵਾ ਕੈਨੇਡਾ ਵੱਲੋਂ ਸਟੀਲ, ਐਲੂਮੀਨੀਅਮ ਤੇ ਆਟੋਮੋਬਾਈਲ ਅਤੇ ਸੈਮੀ ਫਿਨਿਸ਼ਡ ਕਾਪਰ ਪ੍ਰੋਡਕਟਸ ਦੇ ਉੱਪਰ ਪੰਜਾਹ ਫੀਸਦੀ ਟੈਰਿਫਸ ਦਾ ਸਾਹਮਣਾ ਕੀਤਾ ਜਾ ਰਿਹਾ, ਜੋ ਕਿ ਕੈਨੇਡੀਅਨ ਇਕਨੋਮੀ ਲਈ ਕਾਫੀ ਘਾਤਕ ਸਿੱਧ ਹੋ ਸਕਦਾ ਹੈ। ਜੇਕਰ ਇਹ ਟੈਰਿਫਸ ਲੰਮੇ ਚੱਲਦੇ ਨੇ ਤਾਂ ਕੈਨੇਡੀਅਨ ਆਰਥਿਕਤਾ ਦੇ ਉੱਪਰ ਇਸ ਦੇ ਡੂੰਘੇ ਪ੍ਰਭਾਵ ਨਜ਼ਰ ਆ ਸਕਦੇ ਨੇ, ਜਿਸ ਕਾਰਨ ਕੈਨੇਡਾ ਦੇ ਵੱਲੋਂ ਹੋਰ ਟ੍ਰੇਡ ਭਾਈਵਾਲਾਂ ਦੀ ਤਲਾਸ਼ ਵੀ ਕੀਤੀ ਜਾ ਰਹੀ ਹੈ ਤੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਈ ਵਿਚਕਾਰਲਾ ਰਸਤਾ ਕੱਢਣ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਕੈਨੇਡਾ ਦੇ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਮਨਿੰਦਰ ਸੰਧੂ ਵੱਲੋਂ ਵੀ ਆਟਵਾ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਕਿਹਾ ਕਿ ਉਹ South America, South East Asia ਅਤੇ ਅਫਰੀਕਾ ਦੇ ਨਾਲ ਨਵੀਆਂ ਟ੍ਰੇਡ ਡੀਲਜ਼ ਸਾਈਨ ਕਰਨ ਉੱਪਰ ਧਿਆਨ ਕੇਂਦਰਿਤ ਕਰ ਰਹੇ ਨੇ ਅਤੇ ਬਿਜ਼ਨਸਾਂ ਨੂੰ ਮਨਾਇਆ ਜਾ ਰਿਹਾ ਹੈ ਕਿ ਇਹਨਾਂ ਰੀਜਨਸ ਵਿੱਚ ਕੈਨੇਡਾ ਵੱਲੋਂ ਪਹਿਲਾਂ ਤੋਂ ਹੀ ਸਾਈਨ ਕੀਤੇ ਗਏ ਟ੍ਰੇਡ ਐਗਰੀਮੈਂਟਸ ਰਾਹੀਂ ਟ੍ਰੇਡ ਵਧਾਇਆ ਜਾਵੇ। ਉਹਨਾਂ ਆਖਿਆ ਕਿ ਕੈਨੇਡਾ ਦਾ ਟੌਪ ਸੇਲਜ਼ਮੈਨ ਹੋਣ ਦੇ ਨਾਤੇ ਉਹ ਬਿਜ਼ਨਸਾਂ ਲਈ ਟ੍ਰੇਡ ਡੋਰਜ਼ ਖੋਲ੍ਹਣਾ ਚਾਹੁੰਦੇ ਨੇ ਤਾਂ ਜੋ ਨਵੀਆਂ ਮਾਰਕੀਟਸ ਦਾ ਐਕਸੈਸ ਬਿਜ਼ਨੈਸਸ ਕੋਲ ਹੋਵੇ। ਉਹਨਾਂ ਕਿਹਾ ਕਿ ਫੋਨ ਦੀ ਘੰਟੀ ਲਗਾਤਾਰ ਖੜਕ ਰਹੀ ਹੈ ਕਿਉਂਕਿ ਲੋਕ ਰਿਲਾਇਬਲ ਅਤੇ ਸਟੇਬਲ ਟ੍ਰੇਡਿੰਗ ਪਾਰਟਨਰਸ ਲੱਭ ਰਹੇ ਨੇ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਡੋਮਿਨਿਕ ਲਿਬਲੌਂਕ ਨੂੰ ਅਮਰੀਕਾ ਕੈਨੇਡਾ ਟ੍ਰੇਡ ਰਿਲੇਸ਼ਨਸ ਉੱਪਰ ਫੋਕਸ ਕਰਨ ਦੇ ਲਈ ਨਿਯੁਕਤ ਕੀਤਾ ਗਿਆ ਤੇ ਮਿਨਿਸਟਰ ਸਿੱਧੂ ਨੂੰ ਹੋਰ ਮਾਰਕੀਟਸ ਉੱਪਰ ਧਿਆਨ ਕੇਂਦਰਿਤ ਕਰਨ ਦੇ ਲਈ ਆਖਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਮਿਨਿਸਟਰ ਸਿੱਧੂ ਵੱਲੋਂ ਬ੍ਰਾਜ਼ੀਲ ਤੇ ਹੋਰ ਸਾਊਥ ਅਮਰੀਕਾ ਦੇ ਮੁਲਕਾਂ ਦਾ ਦੌਰਾ ਕੀਤਾ ਜਾਏਗਾ, ਜਿੱਥੇ ਉਹ ਟ੍ਰੇਡ ਟਾਕਸ ਰਿਵਿਊ ਕਰਨਗੇ ਤਾਂ ਜੋ ਦੋ ਹਜ਼ਾਰ ਅਠਾਰਾਂ 'ਚ ਹੋਏ ਟ੍ਰੇਡ ਬਲਾਕ ਵਿੱਚ ਕੈਨੇਡਾ ਨੂੰ ਅੱਗੇ ਵਧਾਇਆ ਜਾ ਸਕੇ। ਜਿਨ੍ਹਾਂ ਕਿਹਾ ਕਿ ਉਹ ਕੰਪਨੀਆਂ ਦਾ ਇੱਕ ਛੋਟਾ ਡੈਲੀਗੇਸ਼ਨ ਵੀ ਆਪਣੇ ਨਾਲ ਵਿਦੇਸ਼ਾਂ ਨੂੰ ਲੈ ਕੇ ਜਾਣਗੇ, ਖਾਸ ਕਰਕੇ ਸਾਊਥ ਅਫਰੀਕਾ, ਸਾਊਥ ਅਮਰੀਕਾ ਤੇ ਇੰਡੋ ਪੈਸੀਫਿਕ ਟੂ ਯੂਰਪ ਦੇ ਵਿੱਚ ਧਿਆਨ ਕੇਂਦਰਿਤ ਰਹੇਗਾ। ਇਸ ਤੋਂ ਇਲਾਵਾ ਆਟਵਾ ਚੀਨ ਦੇ ਨਾਲ ਵੀ ਆਪਣੇ ਵਪਾਰਕ ਸੰਬੰਧਾਂ ਨੂੰ ਨੈਵੀਗੇਟ ਕਰ ਰਿਹਾ, ਕਿਉਂਕਿ ਦੋਵੇਂ ਦੇਸ਼ਾਂ ਦਰਮਿਆਨ ਸਿਆਸੀ ਮਤਭੇਦ ਹੋਣ ਕਾਰਨ ਕਾਫੀ ਕੁਝ ਪਿਛਲੇ ਸਮੇਂ ਦੌਰਾਨ ਸੀਮਿਤ ਹੋਇਆ। ਉਹਨਾਂ ਕਿਹਾ ਕਿ ਵਪਾਰਕ ਸਥਿਰਤਾ ਲਿਆਉਣਾ ਉਹਨਾਂ ਦਾ ਟੀਚਾ ਹੈ ਤੇ ਇਸ ਦੇ ਲਈ ਕੋਸ਼ਿਸ਼ ਲਗਾਤਾਰ ਜਾਰੀ ਰਹੇਗੀ। ਜੇਕਰ ਯੂਕੇ ਦੀ ਗੱਲ ਕੀਤੀ ਜਾਵੇ ਤਾਂ ਦੋਵਾਂ ਦੇਸ਼ਾਂ ਦਰਮਿਆਨ ਵਪਾਰਕ ਅਸਥਿਰਤਾ ਬਣੀ ਹੋਈ ਹੈ, ਕਿਉਂਕਿ ਯੂਕੇ ਆਪਣਾ ਚੀਜ਼ ਕੈਨੇਡੀਅਨ ਮਾਰਕੀਟ ਦੇ ਵਿੱਚ ਵੇਚਣਾ ਚਾਹੁੰਦਾ ਸੀ, ਪਰ ਇਸ ਦੇ ਬਾਅਦ ਗੱਲਬਾਤ ਟੁੱਟ ਗਈ ਅਤੇ ਯੂਕੇ ਦੇ ਨੇ ਕੈਨੇਡੀਅਨ ਬੀਫ ਦੇ ਉੱਪਰ ਰੋਕ ਲਗਾ ਦਿੱਤੀ ਸੀ। ਪਰ ਯੂਕੇ ਵੱਲੋਂ ਯੂਰਪੀਅਨ ਯੂਨੀਅਨ ਛੱਡਣ ਤੋਂ ਬਾਅਦ ਇੱਕ ਟੈਂਪਰੇਰੀ ਐਗਰੀਮੈਂਟ ਤਹਿਤ ਟ੍ਰੇਡ ਚੱਲ ਰਿਹਾ ਹੈ, ਪਰ ਸਥਾਈ ਸਮਝੌਤਾ ਨਹੀਂ ਹੋਇਆ। ਸਿੱਧੂ ਨੇ ਕਿਹਾ ਕਿ ਕੈਨੇਡਾ ਹਾਲੇ ਵੀ ਮੁਕੰਮਲ ਟ੍ਰੇਡ ਐਗਰੀਮੈਂਟ ਕਰਨ ਦੇ ਲਈ ਟੇਬਲ ਦੇ ਉੱਪਰ ਹੈ। ਉਹਨਾਂ ਆਖਿਆ ਕਿ ਯੂਕੇ ਅਤੇ ਕੈਨੇਡੀਅਨ ਬਿਜ਼ਨੈਸਸ ਕੋਲ ਪਹਿਲਾਂ ਹੀ ਨੜਿੰਨਵੇਂ ਪ੍ਰਤੀਸ਼ਤ ਮਾਰਕੀਟ ਖੁੱਲ੍ਹੀ ਹੈ, ਜਿਨ੍ਹਾਂ ਕਿਹਾ ਕਿ ਕੈਨੇਡਾ ਇੱਕ ਟ੍ਰੇਡ ਐਗਰੀਮੈਂਟ ਦੀ ਥਾਂ ਸੈਕਟਰ ਵਾਈਜ਼ ਐਗਰੀਮੈਂਟ ਉੱਪਰ ਵਿਚਾਰ ਕਰ ਰਿਹਾ ਹੈ ਅਤੇ ਕੈਨੇਡਾ ਇਸ ਉੱਤੇ ਵੀ ਵਿਚਾਰ ਕਰ ਰਿਹਾ ਕਿ ਹੋਰ ਦਰਵਾਜ਼ੇ ਕਿਵੇਂ ਖੋਲ੍ਹੇ ਜਾ ਸਕਦੇ ਨੇ ਅਤੇ ਇਹ ਵੀ ਜਾਪ ਰਿਹਾ ਕਿ ਬਾਕੀ ਮੁਲਕਾਂ ਦੇ ਨਾਲ ਗੱਲਬਾਤ ਵੀ ਹੋਏਗੀ, ਖਾਸ ਕਰਕੇ ਭਾਰਤ ਦੇ ਨਾਲ ਟ੍ਰੇਡ ਐਗਰੀਮੈਂਟ ਕੁਝ ਸੈਕਟਰਾਂ ਤੱਕ ਹੀ ਸੀਮਿਤ ਹੋ ਸਕਦਾ ਹੈ। ਗਲੋਬਲ ਅਫੇਅਰਸ ਕੈਨੇਡਾ ਫਿਲਹਾਲ ਇਸ ਗੱਲ ਨੂੰ ਵੀ ਸੁਲਝਾ ਰਿਹਾ ਕਿ ਖਰਚਿਆਂ 'ਚ ਕਟੌਤੀ ਦਾ ਟ੍ਰੇਡ ਬ੍ਰਾਂਚ ਤੇ ਕੀ ਅਸਰ ਪਵੇਗਾ, ਤੇ ਇਹ ਵੀ ਦੇਖਣਾ ਹੋਏਗਾ ਕਿਉਂਕਿ ਜਦੋਂ ਖਰਚੇ ਘਟਾਏ ਜਾਣਗੇ ਤਾਂ ਟ੍ਰੇਡ ਕਮਿਸ਼ਨਰਸ ਦੀ ਗਿਣਤੀ ਵੀ ਘਟੇਗੀ, ਜਿਸ ਦੇ ਨਾਲ ਗੱਲਬਾਤ ਡਿਲੇ ਹੋ ਸਕਦੀ ਹੈ। ਇਸ ਲਈ ਕੈਨੇਡੀਅਨ ਚੈਂਬਰ ਆਫ ਕਾਮਰਸ ਤੇ ਕੈਨੇਡੀਅਨ ਬਿਜ਼ਨਸ ਕਾਉਂਸਲ ਨੇ ਟ੍ਰੇਡ ਕਮਿਸ਼ਨਰਸ ਦੀ ਗਿਣਤੀ ਵਧਾਉਣ ਦੀ ਅਪੀਲ ਕੀਤੀ ਹੈ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਮੁਲਕਾਂ ਦੇ ਨਾਲ ਟ੍ਰੇਡ ਸੰਬੰਧਾਂ ਨੂੰ ਲੈ ਕੇ ਗੱਲਬਾਤ ਤੇਜ਼ ਹੋਵੇ। ਜੇਕਰ ਰੀਅਲ ਸਟੇਟ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਸੇਲਸ ਦਾ ਨੰਬਰ ਲਗਾਤਾਰ ਹੇਠਾਂ ਜਾ ਰਿਹਾ ਹੈ। ਮੈਟਰੋ ਵੈਨਕੂਵਰ ਰੀਜਨ ਅਤੇ ਫਰੇਜ਼ਰ ਵੈਲੀ ਦੇ ਵਿੱਚ ਜੁਲਾਈ ਦੌਰਾਨ ਘਰਾਂ ਦੀ ਸੇਲ ਦਸ ਸਾਲ ਦੀ ਐਵਰੇਜ ਤੋਂ ਹੇਠਾਂ ਰਹੀ ਹੈ। Fraser Valley Real Estate Board ਮੁਤਾਬਕ ਖਰੀਦਦਾਰ ਅਤੇ ਵੇਚਣ ਵਾਲੇ ਦੀਆਂ ਇੱਛਾਵਾਂ ਦੇ ਵਿੱਚ ਕਾਫੀ ਫਰਕ ਹੈ, ਜਿਸ ਕਾਰਨ ਵੀ ਮਾਰਕੀਟ ਦੇ ਉੱਪਰ ਅਸਰ ਪੈ ਰਿਹਾ ਹੈ, ਕਿਉਂਕਿ ਬਾਇਰ ਪ੍ਰਾਈਸ ਘਟਣ ਦਾ ਇੰਤਜ਼ਾਰ ਕਰ ਰਹੇ ਨੇ ਪਰ ਸੇਲਰ ਪ੍ਰਾਪਰਟੀ 'ਚ ਕਟੌਤੀ ਦੇ ਮੂਡ ਦੇ ਵਿੱਚ ਨਹੀਂ ਹੈ। ਗ੍ਰੇਟਰ ਵੈਨਕੂਵਰ ਰੀਅਲਟਰਸ ਮੁਤਾਬਕ ਜੁਲਾਈ ਦੌਰਾਨ ਨੰਬਰਾਂ 'ਚ ਰਿਕਵਰੀ ਨਜ਼ਰ ਆਈ ਹੈ ਤੇ ਇਹ ਸਿਰਫ ਦੋ ਪ੍ਰਤੀਸ਼ਤ ਸਾਲਾਨਾ ਐਵਰੇਜ ਤੋਂ ਘੱਟ ਹੈ। ਗ੍ਰੇਟਰ ਵੈਨਕੂਵਰ ਵਿੱਚ ਜੁਲਾਈ ਦੌਰਾਨ ਬਾਈ ਸੌ ਛਿਆਸੀ ਘਰਾਂ ਦੀ ਸੇਲ ਹੋਈ ਹੈ, ਪਰ ਪਿਛਲੇ ਦਸ ਸਾਲਾਂ ਦੀ ਸੀਜ਼ਨਲ ਐਵਰੇਜ ਤੋਂ ਇਹ ਤੇਰਾਂ ਪੁਆਇੰਟ ਨੌਂ ਪਰਸੈਂਟ ਘੱਟ ਹੈ। ਪਰ ਫਰੇਜ਼ਰ ਵੈਲੀ 'ਚ ਜੁਲਾਈ ਦੌਰਾਨ ਘਰਾਂ ਦੀ ਸੇਲ ਪਿਛਲੇ ਦਸ ਸਾਲਾਂ ਦੀ ਸੀਜ਼ਨਲ ਐਵਰੇਜ ਤੋਂ ਤੇਈ ਪ੍ਰਤੀਸ਼ਤ ਘੱਟ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਅਮਰੀਕਾ ਦੇ ਟੈਰਿਫ ਥ੍ਰੈਟ ਮਾਰਕੀਟ ਉੱਪਰ ਸਿੱਧੇ ਰੂਪ ਦੇ ਵਿੱਚ ਅਸਰ ਪਾ ਰਹੇ ਨੇ, ਕਿਉਂਕਿ ਆਰਥਿਕ ਤੌਰ ਤੇ ਕੈਨੇਡੀਅਨ ਇਕਨੋਮੀ ਦਾ ਭਵਿੱਖ ਕੀ ਹੋਏਗਾ, ਕਿਸੇ ਨੂੰ ਵੀ ਸਪਸ਼ਟ ਨਹੀਂ ਹੈ, ਜਿਸ ਕਾਰਨ ਕੁਝ ਬਾਇਰ ਫਿਲਹਾਲ ਘਰ ਖਰੀਦਣ ਦੀ ਥਾਂ ਤੇ ਪੈਸੇ ਬਚਾਉਣ ਵਾਲੇ ਪਾਸੇ ਲੱਗੇ ਹੋਏ ਨੇ ਤੇ ਇੰਤਜ਼ਾਰ ਕਰਨ ਦਾ ਫੈਸਲਾ ਕਰ ਰਹੇ ਨੇ। ਗ੍ਰੇਟਰ ਵੈਨਕੂਵਰ ਇਲਾਕੇ ਦੇ ਵਿੱਚ ਘਰਾਂ ਦੀ ਸਪਲਾਈ ਇਸ ਸਮੇਂ ਵਾਧੂ ਹੈ, ਜਿਸ ਕਾਰਨ ਪ੍ਰਾਈਸ ਦੇ ਵਿੱਚ ਥੋੜੀ ਐਡਜਸਟਮੈਂਟ ਨਜ਼ਰ ਆ ਰਹੀ ਹੈ। ਡਿਟੈਚ ਘਰ ਦਾ ਪ੍ਰਾਈਸ ਇੱਕ ਮਿਲੀਅਨ ਨੌਂ ਲੱਖ ਚੁਹੱਤਰ ਹਜ਼ਾਰ ਡਾਲਰ ਦੇ ਉੱਪਰ ਹੈ, ਜੋ ਕਿ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਤਿੰਨ ਪੁਆਇੰਟ ਛੇ ਪਰਸੈਂਟ ਘੱਟ ਹੈ। ਪਰ ਲੰਮਾ ਸਮਾਂ ਮਾਰਕੀਟ ਦੇ ਵਿੱਚ ਖੜੋਤ ਰਹਿਣ ਦੇ ਬਾਵਜੂਦ ਵੀ ਘਰਾਂ ਦੇ ਪ੍ਰਾਈਸ ਬਹੁਤੇ ਜ਼ਿਆਦਾ ਨਹੀਂ ਘਟੇ ਤੇ ਭਵਿੱਖ ਦੇ ਵਿੱਚ ਵੀ ਇਸ 'ਚ ਹੋਰ ਗਿਰਾਵਟ ਆਉਣ ਦੀਆਂ ਸੰਭਾਵਨਾਵਾਂ ਘੱਟ ਹੈ। ਪਰ ਦੂਜੇ ਪਾਸੇ ਜੇਕਰ ਕੌਂਡੋ ਦੀ ਗੱਲ ਕੀਤੀ ਜਾਵੇ ਤਾਂ condo market Greater Toronto Area, Greater Vancouver area ਤੇ ਫਰੇਜ਼ਰ ਵੈਲੀ ਦੇ ਵਿੱਚ ਬੁਰੀ ਤਰ੍ਹਾਂ ਹਿੱਟ ਹੋਈ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਸਿਟੀ ਕੌਂਸਲਸ ਦੇ ਵੱਲੋਂ ਸਪਲਾਈ ਵਧਾਈ ਗਈ ਹੈ, ਲਗਾਤਾਰ ਪ੍ਰੋਜੈਕਟ ਪਾਸ ਕੀਤੇ ਗਏ ਨੇ, ਪਰ ਮਾਰਕੀਟ ਦੇ ਵਿੱਚ ਖੜੋਤ ਦੇ ਕਾਰਨ ਕੌਂਡੋ ਦੀ ਸਪਲਾਈ ਬਹੁਤ ਜ਼ਿਆਦਾ ਹੋ ਗਈ ਹੈ, ਜਿਸ ਕਾਰਨ ਭਵਿੱਖ 'ਚ ਜਲਦੀ ਕਿਤੇ ਕੌਂਡੋ ਮਾਰਕੀਟ ਦੇ ਉੱਠਣ ਦੀਆਂ ਸੰਭਾਵਨਾਵਾਂ ਘੱਟ ਨੇ। ਪਰ ਦੂਜੇ ਪਾਸੇ ਜੇਕਰ ਅਮਰੀਕਾ ਦੇ ਨਾਲ ਟ੍ਰੇਡ ਵਾਰ ਲੰਬੀ ਚੱਲਦੀ ਹੈ ਤਾਂ ਰੀਅਲ ਐਸਟੇਟ ਮਾਰਕੀਟ ਦੇ ਮਾਹਰਾਂ ਦਾ ਕਹਿਣਾ ਹੈ ਕਿ ਇਹ ਮਾਰਕੀਟ ਨੂੰ ਹੋਰ ਹਿੱਟ ਕਰ ਸਕਦੀ ਹੈ, ਕਿਉਂਕਿ ਇਸ ਅਨਿਸ਼ਚਿਤਤਾ ਵਿੱਚ ਬਾਇਰ ਮਾਰਕੀਟ 'ਚ ਉਤਰਨ ਦਾ ਫੈਸਲਾ ਨਹੀਂ ਲਏਗਾ। ਅੱਗੇ ਗੱਲ ਕਰੀਏ ਹੈਲਥ ਕੇਅਰ ਸੈਕਟਰ ਦੀ, ਤਾਂ ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੇ ਵਿੱਚ ਹੈਲਥ ਕੇਅਰ ਸੈਕਟਰ ਪਿਛਲੇ ਸਮੇਂ ਦੌਰਾਨ ਚਰਚਾ ਦੇ ਵਿੱਚ ਰਿਹਾ, ਜਿੱਥੇ ਕਿ ਡਾਕਟਰਸ ਦੀ ਘਾਟ, ਐਮਰਜੈਂਸੀ ਦੇ ਵਿੱਚ ਵੇਟਿੰਗ, ਸਰਜਰੀਜ਼ ਦੇ ਵਿੱਚ ਡਿਲੇ ਹਮੇਸ਼ਾ ਸੁਰਖੀਆਂ ਬਣਦੇ ਰਹੇ ਨੇ। ਡੈਲਟਾ ਹਸਪਤਾਲ ਦੇ ਐਮਰਜੈਂਸੀ ਡਿਪਾਰਟਮੈਂਟ ਵਿੱਚ ਇੱਕ ਰਾਤ ਹੋਰ ਕਲੋਜ਼ਰ ਤੋਂ ਬਾਅਦ ਸਿਟੀ ਮੇਅਰ ਵੱਲੋਂ ਹੈਲਥ ਅਥਾਰਟੀਜ਼ ਉੱਪਰ ਸਵਾਲ ਚੁੱਕੇ ਗਏ ਨੇ। ਫਰੇਜ਼ਰ ਹੈਲਥ ਵੱਲੋਂ ਸੋਮਵਾਰ ਸ਼ਾਮ ਸੱਤ ਵਜੇ ਸ਼ੁਰੂ ਹੋਣ ਵਾਲੀ ਸ਼ਿਫਟ ਤੋਂ ਪਹਿਲਾਂ ਸਰਵਿਸ ਵਿੱਚ ਰੁਕਾਵਟ ਦੀ ਜਾਣਕਾਰੀ ਦਿੱਤੀ ਗਈ ਅਤੇ ਕਿਹਾ ਗਿਆ ਕਿ ਇਹ ਯਕੀਨੀ ਬਣਾਇਆ ਜਾਏਗਾ ਕਿ ਮੰਗਲਵਾਰ ਸਵੇਰੇ ਡੇਢ ਵਜੇ ਸ਼ਿਫਟ ਖਤਮ ਹੋਣ ਤੋਂ ਪਹਿਲਾਂ ਐਮਰਜੈਂਸੀ ਰੂਮਸ 'ਚ ਮੌਜੂਦਾ ਸਾਰੇ ਮਰੀਜ਼ਾਂ ਨੂੰ ਦੇਖਿਆ ਜਾਵੇ। ਅਥਾਰਟੀ ਦਾ ਕਹਿਣਾ ਹੈ ਕਿ ਡਾਕਟਰ ਦੇ ਅਚਾਨਕ ਬਿਮਾਰ ਹੋਣ ਕਾਰਨ ਡਿਪਾਰਟਮੈਂਟ ਸਟਾਫ ਨਹੀਂ ਰੱਖ ਸਕਿਆ। ਐਮਰਜੈਂਸੀ ਰੂਮ ਮੰਗਲਵਾਰ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਖੁੱਲ੍ਹਿਆ ਸੀ। ਇਸ ਤੋਂ ਬਾਅਦ ਡੈਲਟਾ ਦੇ ਮੇਅਰ ਜਾਰਜ ਹਾਰਵੀ ਨੇ ਕਿਹਾ ਕਿ ਇਸ ਸਾਲ ਇਹ ਤੀਜੀ ਵਾਰ ਹੈ ਜਦੋਂ ਐਮਰਜੈਂਸੀ ਰੂਮਸ ਬੰਦ ਹੋਏ ਨੇ, ਜਿਸ ਕਾਰਨ ਉਹ ਨਿਰਾਸ਼ ਨੇ ਤੇ ਸਿਰਫ ਇੱਕ ਘੰਟੇ ਦਾ ਨੋਟਿਸ ਦੇਣਾ ਕਾਫੀ ਨਹੀਂ ਹੈ। ਜਿਨ੍ਹਾਂ ਕਿਹਾ ਕਿ ਐਮਰਜੈਂਸੀ ਰੂਮਾਂ 'ਚ ਸਹੀ ਸੇਵਾਵਾਂ ਅਤੇ ਇਕਸਾਰਤਾ ਹੋਣੀ ਚਾਹੀਦੀ ਹੈ ਤੇ ਇਸ ਦਾ ਬੰਦ ਹੋਣਾ ਸਹਿਣਯੋਗ ਨਹੀਂ ਹੈ। ਜਿਨ੍ਹਾਂ ਪ੍ਰੋਵਿੰਸ਼ੀਅਲ ਸਰਕਾਰ ਨੂੰ ਅਪੀਲ ਕੀਤੀ ਕਿ ਸਰਕਾਰ ਇਸ ਸਮੱਸਿਆ ਨੂੰ ਫਿਕਸ ਕਰੇ, ਕਿਉਂਕਿ ਡੈਲਟਾ ਦੇ ਇੱਕ ਲੱਖ ਪੰਦਰਾਂ ਹਜ਼ਾਰ ਟੈਕਸ ਪੇਇੰਗ ਨਾਲ ਇਹ ਫੇਅਰ ਨਹੀਂ ਹੋ ਰਿਹਾ। ਉਹਨਾਂ ਕਿਹਾ ਕਿ ਇਹ ਯਕੀਨੀ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਡਾਕਟਰਾਂ ਨੂੰ ਹਰ ਜ਼ਰੂਰੀ ਇਕਵਿਪਮੈਂਟ ਮੁਹੱਈਆ ਕਰਵਾਈਏ, ਪਰ ਸਾਨੂੰ ਇਹ ਭਰੋਸਾ ਨਹੀਂ ਮਿਲ ਰਿਹਾ ਕਿ ਐਮਰਜੈਂਸੀ ਰੂਮ ਭਵਿੱਖ ਦੇ ਵਿੱਚ ਖੁੱਲ੍ਹੇ ਰਹਿਣਗੇ ਜਾਂ ਨਹੀਂ। ਇਸ ਲਈ ਅਸੀਂ ਨਿਰਾਸ਼ ਹਾਂ, ਪਰ ਮੇਅਰ ਅਤੇ ਕੌਂਸਲ ਪ੍ਰੋਵਿੰਸ਼ੀਅਲ ਸਰਕਾਰ ਨਾਲ ਮਿਲ ਕੇ ਹਰ ਸੰਭਵ ਸਿਸਟਮ ਨੂੰ ਫਿਕਸ ਕਰਨ ਦੇ ਲਈ ਕਦਮ ਚੁੱਕੇਗੀ, ਕਿਉਂਕਿ ਇਹ ਸਭ ਤੋਂ ਅਹਿਮ ਜ਼ਰੂਰਤ ਹੈ। ਇਹ ਅਲਾਰਮ ਸਿਰਫ ਡੈਲਟਾ ਦੇ ਵਿੱਚ ਹੀ ਨਹੀਂ ਹੈ, ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਦੇ ਰੂਰਲ ਇਲਾਕਿਆਂ ਦੇ ਵਿੱਚ ਈ ਆਰ ਅਕਸਰ ਬੰਦ ਹੋ ਜਾਂਦੇ ਨੇ। ਐਤਵਾਰ ਰਾਤ ਨੂੰ ਮਿਸ਼ਨ ਮੈਮੋਰੀਅਲ ਹਸਪੀਟਲ ਵਿੱਚ ਵੀ ਐਮਰਜੈਂਸੀ ਰੂਮ ਬੰਦ ਸਨ। ਹਾਰਵੀ ਨੇ ਕਿਹਾ ਕਿ ਇੱਕ ਡਾਕਟਰ ਦੇ ਬਿਮਾਰ ਹੋਣ ਕਾਰਨ ਸਟਾਫ ਦੀ ਘਾਟ ਹੋਣਾ ਸਵੀਕਾਰ ਨਹੀਂ ਕੀਤਾ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਜਿੱਥੇ ਜ਼ਿੰਦਗੀ ਅਤੇ ਮੌਤ ਦਾ ਸਵਾਲ ਹੈ, ਉੱਥੇ ਅਜਿਹਾ ਨਹੀਂ ਚੱਲ ਸਕਦਾ ਤੇ ਇਹ ਇੱਕ ਅਜਿਹਾ ਸਿਸਟਮ ਹੈ ਜੋ ਟੁੱਟਿਆ ਹੋਇਆ, ਜਿਸ ਨੂੰ ਪ੍ਰੋਵਿੰਸ਼ੀਅਲ ਸਰਕਾਰ ਨੂੰ ਠੀਕ ਕਰਨਾ ਚਾਹੀਦਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੇ ਕੈਨੇਡਾ ਦੀ ਲੰਬਰ ਇੰਡਸਟਰੀ ਨੂੰ ਬਚਾਉਣ ਦੇ ਲਈ ਫਾਈਨੈਂਸ਼ੀਅਲ ਮਦਦ ਦਾ ਐਲਾਨ ਕੀਤਾ, ਕਿਉਂਕਿ ਅਮਰੀਕਾ ਨੇ ਕੈਨੇਡੀਅਨ ਸੌਫਟਵੁੱਡ ਲੰਬਰ ਉੱਪਰ ਲੱਗਦੇ ਟੈਰਿਫਸ ਨੂੰ ਹੋਰ ਵਧਾ ਦਿੱਤਾ ਹੈ। ਉਹਨਾਂ ਕੈਨੇਡਾ ਦੇ ਘਰਾਂ ਦੀ ਉਸਾਰੀ ਲਈ ਕੈਨੇਡੀਅਨ ਲੰਬਰ ਦੀ ਵਰਤੋਂ ਕਰਨ ਦਾ ਵੀ ਜ਼ਿਕਰ ਕੀਤਾ। ਬੀ ਸੀ ਦੇ ਵੈਸਟ ਕਲੋਨਾ ਤੋਂ ਐਲਾਨ ਕਰਦਿਆਂ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਅਸੀਂ ਕੈਨੇਡੀਅਨ ਪ੍ਰੋਜੈਕਟਾਂ ਲਈ ਹੋਰ ਕੈਨੇਡੀਅਨ ਲੰਬਰ ਉੱਪਰ ਭਰੋਸਾ ਕਰਕੇ ਆਪਣੇ ਸਭ ਤੋਂ ਵਧੀਆ ਕਸਟਮਰਸ ਬਣਾਵਾਂਗੇ। ਇਹ ਐਲਾਨ ਉਸ ਵਕਤ ਹੋਇਆ ਜਦੋਂ ਕੈਨੇਡਾ ਤੇ ਅਮਰੀਕਾ ਵਿਚਕਾਰ ਸੌਫਟਵੁੱਡ ਲੰਬਰ ਨੂੰ ਲੈ ਕੇ ਟ੍ਰੇਡ ਟੈਂਸ਼ਨਸ ਲਗਾਤਾਰ ਵੱਧ ਰਹੀਆਂ ਨੇ। ਸੌਫਟਵੁੱਡ ਲੰਬਰ ਕਾਫੀ ਸਮੇਂ ਤੋਂ ਦੋਵੇਂ ਦੇਸ਼ਾਂ ਦੇ ਵਿਚਕਾਰ ਤਣਾਅ ਦਾ ਇੱਕ ਵੱਡਾ ਕਾਰਨ ਰਿਹਾ। ਹਾਲ ਹੀ ਵਿੱਚ ਅਮਰੀਕਾ ਦੇ ਕਮਰਸ ਡਿਪਾਰਟਮੈਂਟ ਨੇ ਕਿਹਾ ਸੀ ਕਿ ਉਹ ਕੈਨੇਡੀਅਨ ਸੌਫਟਵੁੱਡ ਲੰਬਰ ਉੱਪਰ ਲੱਗ ਰਹੀ ਐਂਟੀ ਡੰਪਿੰਗ ਡਿਊਟੀ ਨੂੰ ਵਧਾ ਕੇ ਵੀਹ ਪੁਆਇੰਟ ਪੰਜ ਛੇ ਪਰਸੈਂਟ ਕਰਨ ਜਾ ਰਹੇ ਹੈ। ਬੀਸੀ ਦੇ ਫੋਰੈਸਟ ਮਿਨਿਸਟਰ ਰਵੀ ਪਰਮਾਰ ਨੇ ਟਰੰਪ ਪ੍ਰਸ਼ਾਸਨ ਦੇ ਇਸ ਫੈਸਲੇ ਨੂੰ ਪ੍ਰੋਵਿੰਸ ਦੇ ਟ੍ਰੇਡ ਦੇ ਲਈ ਬਹੁਤ ਹੀ ਨੁਕਸਾਨਦੇਹ ਆਖਿਆ ਸੀ। ਕਾਰਨੀ ਨੇ ਇਸ ਟੈਰਿਫ ਵਾਧੇ ਨੂੰ ਗੈਰ ਵਾਜਬ ਆਖਦਿਆਂ ਲੰਬਰ ਇੰਡਸਟਰੀ ਦੀ ਅਮਰੀਕਨ ਮਾਰਕੀਟ ਦੇ ਵਿੱਚ ਨਿਰਭਰਤਾ ਘਟਾਉਣ ਦਾ ਵਾਅਦਾ ਕੀਤਾ। ਉਹਨਾਂ ਕਿਹਾ ਕਿ ਇਹ ਨਿਰਭਰਤਾ ਬਹੁਤ ਮਹਿੰਗੀ ਹੈ ਤੇ ਇਸ 'ਚ ਨਿਸ਼ਚਿਤਤਾ ਨਹੀਂ ਹੈ। ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਹੋਰ ਅਫੋਰਡੇਬਲ ਘਰ ਬਣਾਉਣ ਦੇ ਆਪਣੇ ਵਾਅਦੇ ਦੇ ਹਿੱਸੇ ਵਜੋਂ ਕੈਨੇਡੀਅਨ ਲੰਬਰ ਅਤੇ ਵਰਕਰਸ ਦੀ ਵਰਤੋਂ ਕਰੇਗੀ। ਇਲੈਕਸ਼ਨ ਕੈਂਪੇਨ ਦੌਰਾਨ ਵਾਅਦਾ ਕੀਤਾ ਗਿਆ ਸੀ ਕਿ ਬਿਲਡ ਕੈਨੇਡਾ ਹੋਮਸ ਪ੍ਰੋਗਰਾਮ ਇਸ ਫਾਲ ਵਿੱਚ ਸ਼ੁਰੂ ਕੀਤਾ ਜਾਏਗਾ ਅਤੇ ਪ੍ਰਾਈਵੇਟ ਸੈਕਟਰ ਦੇ ਬਿਲਡਰਸ ਨੂੰ ਪੱਚੀ ਬਿਲੀਅਨ ਡਾਲਰ ਦੀ ਫਾਈਨੈਂਸ਼ੀਅਲ ਸਹਾਇਤਾ ਪ੍ਰਾਪਤ ਹੋਏਗੀ। ਕਾਰਨੀ ਨੇ ਲੰਬਰ ਇੰਡਸਟਰੀ ਲਈ ਇਹ ਸਹਾਇਤਾ ਪੈਕੇਜ ਦਾ ਵਾਅਦਾ ਕੀਤਾ, ਜਿਸ ਵਿੱਚ ਸੱਤ ਸੌ ਮਿਲੀਅਨ ਡਾਲਰ ਦੀ ਲੋਨ ਗਰੰਟੀ ਅਤੇ ਪੰਜ ਸੌ ਮਿਲੀਅਨ ਡਾਲਰ ਦੀ ਲੌਂਗ ਟਰਮ ਸਹਾਇਤਾ ਸ਼ਾਮਲ ਹੈ, ਤਾਂ ਜੋ ਕੰਪਨੀਆਂ ਨਵੇਂ ਐਕਸਪੋਰਟ ਬਾਜ਼ਾਰ ਖੋਜ ਸਕਣ ਅਤੇ ਆਪਣੇ ਪ੍ਰੋਡਕਟਸ ਨੂੰ ਹੋਰ ਤਰਾਸ਼ ਸਕਣ, ਜਿਸ ਦੇ ਨਾਲ ਉਹ ਕੈਨੇਡੀਅਨ ਲੋਕਲ ਮਾਰਕੀਟ ਦੇ ਵਿੱਚ ਵੀ ਕੰਮ ਆ ਸਕੇ। ਇਸ ਤੋਂ ਇਲਾਵਾ ਗਵਰਨਮੈਂਟ ਦੇ ਵੱਲੋਂ ਲੰਬਰ ਵਰਕਰਸ ਦੀ ਸਿਖਲਾਈ ਦੇ ਲਈ ਪ੍ਰੋਗਰਾਮ ਸ਼ੁਰੂ ਕਰਨ ਵਾਸਤੇ ਵੀ ਸਹਾਇਤਾ ਦਿੱਤੀ ਜਾਏਗੀ। ਫੋਰੈਸਟ ਇੰਡਸਟਰੀ ਦੀ ਲਗਭਗ ਪੰਜਾਹ ਮਿਲੀਅਨ ਡਾਲਰ ਵੀ ਇਸ ਵਿੱਚ ਸ਼ਾਮਲ ਹੋਣਗੇ। ਪ੍ਰਧਾਨ ਮੰਤਰੀ ਨੇ ਦਾਅਵਾ ਕੀਤਾ ਕਿ ਕੈਨੇਡੀਅਨ ਲੰਬਰ ਇੰਡਸਟਰੀ ਦੇ ਨਾਲ ਪੂਰੀ ਤਰ੍ਹਾਂ ਸਰਕਾਰ ਖੜ੍ਹੀ ਹੈ ਅਤੇ ਇਸ ਵਿੱਚ ਯੋਗਦਾਨ ਪਾਇਆ ਜਾਏਗਾ। ਕਾਬਲੇ ਗੌਰ ਹੈ ਕਿ ਜਦੋਂ ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਟ੍ਰੇਡ ਨੈਗੋਸ਼ੀਏਸ਼ਨਸ ਚੱਲ ਰਹੀਆਂ ਸਨ, ਤਾਂ ਉਸ ਸਮੇਂ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਵੀ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਇਸ ਟ੍ਰੇਡ ਨੈਗੋਸ਼ੀਏਸ਼ਨਸ ਦੇ ਦੌਰਾਨ ਲੰਬਰ ਇੰਡਸਟਰੀ ਨੂੰ ਦਰਕਨਾਰ ਨਾ ਕੀਤਾ ਜਾਵੇ। ਉਹਨਾਂ ਕਿਹਾ ਸੀ ਕਿ ਪਿਛਲੇ ਸਮੇਂ ਦੌਰਾਨ ਇਸ ਇੰਡਸਟਰੀ ਨੂੰ ਅੱਖੋਂ ਪਰੋਖੇ ਕੀਤਾ ਗਿਆ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਭਵਿੱਖ ਦੀਆਂ ਟ੍ਰੇਡ ਟਾਕਸ ਦੇ ਵਿੱਚ ਵੀ ਸ਼ਾਮਲ ਨਾ ਹੋਵੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਨਡੀਪੀ ਅਤੇ ਗ੍ਰੀਨ ਦਰਮਿਆਨ ਸਰਕਾਰ ਚਲਾਉਣ ਦੇ ਲਈ ਲੈਜਿਸਲੇਟਿਵ ਸਪੋਰਟ ਐਗਰੀਮੈਂਟ ਸੰਬੰਧੀ ਕੁਆਟਰਲੀ ਅਪਡੇਟ ਪ੍ਰਦਾਨ ਕਰਵਾਏਗੀ, ਕਿਉਂਕਿ ਨਵੰਬਰ ਵਿੱਚ ਹੋਈ ਇਲੈਕਸ਼ਨ ਦੌਰਾਨ ਐਨਡੀਪੀ ਨੂੰ ਨੈਰੋ ਮੈਜੋਰਟੀ ਮਿਲੀ ਸੀ, ਜਿਸ ਕਾਰਨ ਗ੍ਰੀਨ ਦੀ ਸਹਾਇਤਾ ਐਨਡੀਪੀ ਨੂੰ ਪ੍ਰੋਵਿੰਸ਼ੀਅਲ ਸਰਕਾਰ ਚਲਾਉਣ ਦੇ ਲਈ ਜ਼ਰੂਰੀ ਹੈ। ਡਿਪਟੀ ਪ੍ਰੀਮੀਅਰ ਨਿੱਕੀ ਸ਼ਰਮਾ ਅਤੇ ਬੀਸੀ ਗ੍ਰੀਨ ਦੇ ਅੰਤਰਿਮ ਲੀਡਰ ਜੈਰਮੀ ਵੱਲੋਂ ਇੱਕ ਮੀਡੀਆ ਇਵੈਂਟ ਆਰਗੇਨਾਈਜ਼ ਕੀਤਾ ਗਿਆ ਅਤੇ ਇੱਥੇ ਡਿਸਕਸ ਕੀਤਾ ਗਿਆ ਕਿ ਦੋਵੇਂ ਪਾਰਟੀਆਂ ਦਰਮਿਆਨ ਕੋਆਪਰੇਸ਼ਨ ਅਤੇ ਰਿਸਪੌਂਸੀਬਲ ਗਵਰਨਮੈਂਟ ਅਕੋਰਡ ਵਿੱਚ ਕੀ ਕੁਝ ਹੋਵੇਗਾ, ਜਿਸ ਵਿੱਚ ਦੋਵੇਂ ਪਾਰਟੀਆਂ ਵੱਲੋਂ ਗੁੱਡ ਫੇਥ ਵਿੱਚ ਚੈਲੰਜਸ ਨੂੰ ਮੀਟ ਕਰਨਾ ਅਤੇ ਇੱਕ ਦੂਜੇ ਦੀ ਸਹਾਇਤਾ ਸੰਬੰਧੀ ਸਹਿਮਤੀ ਬਣੀ ਹੈ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਇੱਕ ਸੀਟ ਮੈਜੋਰਟੀ ਅਤੇ ਦੋ ਬੀਸੀ ਗ੍ਰੀਨਸ ਦੀ ਸਪੋਰਟ ਦੇ ਨਾਲ ਬਾਰਾਂ ਪਾਲਿਸੀ ਏਰੀਆਜ਼ ਉੱਪਰ ਸਹਿਮਤੀ ਬਣਾਈ ਗਈ ਸੀ, ਜਿਸ ਵਿੱਚ health care, housing, environment, election reform ਅਤੇ B C response to American tariffs ਉੱਪਰ ਸਾਂਝੇ ਕਦਮ ਚੁੱਕਣ ਦੀ ਗੱਲ ਆਖੀ ਗਈ ਸੀ। ਤਾਜ਼ਾ ਸਮਝੌਤਾ ਦੋਵੇਂ ਪਾਰਟੀਆਂ ਵੱਲੋਂ ਦੋ ਹਜ਼ਾਰ ਸਤਾਰਾਂ 'ਚ ਕੀਤੇ ਗਏ ਕੌਨਫੀਡੈਂਸ ਐਂਡ ਸਪਲਾਈ ਐਗਰੀਮੈਂਟ ਨਾਲੋਂ ਵੱਖਰਾ ਹੈ, ਕਿਉਂਕਿ ਇਹ ਸਮਝੌਤਾ ਸਰਕਾਰ ਦੇ ਨਾਲ ਸਹਿਮਤ ਨਾ ਹੋਣ ਵਾਲੇ ਖੇਤਰਾਂ 'ਚ ਸ਼ਾਮਲ ਨਾ ਹੋਣ ਦੀ ਆਗਿਆ ਗ੍ਰੀਨ ਪਾਰਟੀ ਨੂੰ ਦਿੰਦਾ ਹੈ, ਜਿਸ ਦਾ ਪਿਛਲੇ ਸਮੇਂ ਦੌਰਾਨ ਪ੍ਰਤੱਖ ਰੂਪ ਵੀ ਸਾਹਮਣੇ ਆਇਆ, ਜਿਸ ਸਮੇਂ B C N D P ਦੇ ਵੱਲੋਂ ਬਿੱਲ ਪੰਦਰਾਂ ਪ੍ਰੋਵਿੰਸ਼ੀਅਲ ਸੰਸਦ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਉਹਨਾਂ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ ਕਰਨ ਅਤੇ ਕੁਝ ਰੈਗੂਲੇਸ਼ਨਸ ਨੂੰ ਬਾਈਪਾਸ ਕਰਨ ਦੀ ਗੱਲ ਆਖੀ ਗਈ ਸੀ। ਇਸ ਉੱਪਰ ਗ੍ਰੀਨ ਨੇ ਐਨਡੀਪੀ ਦਾ ਸਾਥ ਨਹੀਂ ਦਿੱਤਾ ਸੀ। ਇਸ ਤੋਂ ਇਲਾਵਾ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਜਦੋਂ ਕੰਜ਼ਿਊਮਰ ਕਾਰਬਨ ਟੈਕਸ ਖਤਮ ਕਰਨ ਦੀ ਗੱਲ ਕੀਤੀ ਗਈ, ਤਾਂ ਉਸ ਸਮੇਂ ਵੀ ਗ੍ਰੀਨ ਇਸ ਨਾਲ ਸਹਿਮਤ ਨਹੀਂ ਸੀ ਤੇ ਉਹਨਾਂ ਨੇ ਸਰਕਾਰ ਦੇ ਹੱਕ ਦੇ ਵਿੱਚ ਵੋਟ ਨਹੀਂ ਪਾਈ ਸੀ। ਪਰ ਦੋਵੇਂ ਹਾਲਾਤਾਂ ਦੇ ਵਿੱਚ ਸਰਕਾਰ ਇਹਨਾਂ ਬਿਲਜ਼ ਨੂੰ ਅੱਗੇ ਵਧਾਉਣ ਦੇ ਵਿੱਚ ਕਾਮਯਾਬ ਰਹੀ। ਗ੍ਰੀਨ ਪਾਰਟੀ ਦੇ ਵੱਲੋਂ ਬੇਸ਼ੱਕ ਪ੍ਰੋਵਿੰਸ਼ੀਅਲ ਤੌਰ ਤੇ ਆਪਣੇ ਲੀਡਰ ਦੀ ਚੋਣ ਕੀਤੀ ਜਾ ਰਹੀ ਹੈ ਤੇ ਸਤੰਬਰ ਤੱਕ ਨਵਾਂ ਲੀਡਰ ਸਾਹਮਣੇ ਆਏਗਾ, ਪਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਲੈ ਕੇ ਭਵਿੱਖ ਦੇ ਵਿੱਚ ਵੀ ਦੋਵੇਂ ਪਾਰਟੀਆਂ ਦਰਮਿਆਨ ਟਸਲ ਨਜ਼ਰ ਆ ਸਕਦੀ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਇੱਕ ਖਾਸ ਰਿਪੋਰਟ।
ਲੋ, ਅਸੀਂ ਇਸ ਵੇਲੇ ਜੀ ਅ, ਪਹੁੰਚੇ ਹਾਂ ਮਿਲਵੁੱਡ ਰੈਕ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ, ਜਿੱਥੇ ਅੱਜ ਕਬੱਡੀ ਦਾ ਜਿਹੜਾ ਟੂਰਨਾਮੈਂਟ ਹੋ ਰਿਹਾ ਸੀਗਾ, ਪਰ ਮੌਸਮ ਦੇ ਖਰਾਬ ਹੋਣੇ ਜਿਹੜਾ ਥੋੜ੍ਹੀਆਂ ਜਿਹੀਆਂ ਰੌਣਕਾਂ ਫਿੱਕੀਆਂ ਪੈਂਦੀਆਂ ਲੱਗਦੀਆਂ। ਕੋਈ ਸੱਜਣ ਤਾਂ ਤੁਰਦੇ ਲੱਗਦੇ ਨੇ ਅ, ਭਈ ਘਰਾਂ ਨੂੰ ਚੱਲੀਏ, ਅ, ਆਨੰਦ ਜਾ ਕੇ ਮਾਣੀਏ ਘਰ ਬਹਿ ਕੇ। ਪਰ ਕੁਝ ਹਜੇ ਉਹ ਜਿੱਦਾਂ ਕਹਿੰਦੇ ਹਾਰਡੀ ਸੋਲਸ ਹੈਗੀਆਂ, ਜਿਹੜੇ ਕਹਿੰਦੇ ਵੀ ਸ਼ਾਇਦ ਬੱਦਲ ਬੁੱਦਲ ਇੱਕ ਪਾਸੇ ਹਟ ਜਾਣਗੇ ਤੇ ਮੈਚ ਜਿਹੜੇ ਆ ਦੁਬਾਰਾ ਸ਼ੁਰੂ ਹੋ ਜਾਣਗੇ। ਤਾਂ ਮੇਰੇ ਨਾਲ ਇਸ ਵੇਲੇ ਏਕਜੋਤ ਸਿੰਘ ਹੁਰੀ ਅ, ਖੜੇ ਨੇ, ਉਹਨਾਂ ਨੂੰ ਪੁੱਛਦੇ ਆ। ਏਕਜੋਤ ਸਿੰਘ ਜੀ, ਕਿਵੇਂ ਮਹਿਸੂਸ ਕਰ ਰਹੇ ਆ ਅੱਜ ਤੁਸੀਂ ਹੁਣ ਵਰਖਾ ਵਾਲੀ ਗੱਲ ਤੇ?
ਹਾਂਜੀ, ਤੁਹਾਡੇ ਚੈਨਲ ਨੂੰ ਸਾਰਿਆਂ ਨੂੰ ਜਿਹੜੇ ਵੇਖ ਰਹੇ ਜੀ, ਸਤਿ ਸ੍ਰੀ ਅਕਾਲ ਜੀ। ਵਰਖਾ ਨੂੰ ਬਹੁਤ ਵਧੀਆ ਇੰਜੋਏ ਕਰ ਰਹੇ ਜੀ, ਕਿਉਂਕਿ ਆਪਣੀ ਮਾਂ ਖੇਡ ਆ ਜੀ ਕਬੱਡੀ।
ਠੀਕ।
ਸ਼ੁਰੂ ਤੋਂ ਆਪਾਂ ਇੰਡੀਆ 'ਚ ਵੀ, ਪੰਜਾਬ 'ਚ ਆਪਣੇ ਦੇਖਦੇ ਆ ਰਹੇ ਹਾਂ ਜੀ, ਉਹ ਮੌਜ ਆ ਹੋਇਆ ਵਿਆ ਜੀ ਇਹਦੇ ਨਾਲ, ਮਾਂ ਖੇਡ ਨਾਲ। ਤਾਂ ਕਰਕੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਬਾਰਿਸ਼ ਰੁਕੂਗੀ ਤੇ ਆਨੰਦ ਮਾਣਾਂਗੇ ਜੀ ਕਬੱਡੀ ਦਾ।
ਅ, ਤੁਸੀਂ ਆਪ ਵੀ ਖੇਡਦੇ ਰਹੇ ਹੋ?
ਨਹੀਂ, ਮੈਂ ਜੀ ਸੌਕਰ ਤੇ ਕ੍ਰਿਕਟ ਖੇਡਦਾ ਰਿਹਾ, ਪਰ ਕਿਵੇਂ ਪਿੰਡ 'ਚ ਆਪਾਂ ਵੇਖਦੇ ਹੁੰਦੇ ਸੀਗੇ ਬਜ਼ੁਰਗ ਸਾਡੇ ਫਾਦਰ ਸਾਹਿਬ ਹੁਣੀ, ਉਹ ਖੇਡਦੇ ਰਹੇ ਆ ਜੀ, ਉਹਨਾਂ ਕਰਕੇ ਕਰੇਜ ਆ ਜੀ।
ਨਾ, ਕ੍ਰਿਕਟ ਤੇ ਕਬੱਡੀ ਦਾ ਮੇਲ ਕਿੱਦਾਂ ਹੋਇਆ?
ਮੇਲ ਐਂ ਹੋ ਗਈ, ਗਰਾਊਂਡ ਸੇਮ ਸੀਗਾ ਜੀ।
ਅੱਛਾ।
ਤੇ ਇੱਕ ਸਾਈਡ ਤੇ ਉਹ ਖੇਡਦੇ ਹੁੰਦੇ ਸੀਗੇ ਜੀ, ਫਿਰ ਸ਼ਾਮ ਨੂੰ ਕਦੋਂ ਅਸੀਂ ਹਟ ਜਾਣਾ ਤੇ ਉਹਨਾਂ ਦਾ ਮੈਚ ਵੇਖੀ ਜਾਣਾ ਜੀ ਬਹਿ ਕੇ, ਤਾਂ ਕਰਕੇ ਕਰੇਜ਼ ਪੈ ਗਿਆ ਜੀ।
ਠੀਕ ਆ।
ਹਾਂਜੀ।
ਅੱਛਾ, ਤੁਸੀਂ ਪਿਛਲੇ ਸਾਲ ਵੀ ਆਏ ਸੀ ਦੇਖਣ?
ਹਾਂਜੀ ਹਾਂਜੀ, ਪੰਜ ਸਾਲ ਹੋ ਗਏ ਜੀ। ਹਰੇਕ ਹਫ਼ਤਾ।
ਅੱਛਾ, ਵਾਹ ਬਈ ਵਾਹ।
ਹਾਂਜੀ।
ਪਿਛਲੇ ਸਾਲ ਕਿਹੜੀਆਂ ਟੀਮਾਂ ਜਿੱਤ ਕੇ ਗਈਆਂ ਸੀ ਜੀ, ਚੇਤਾ ਕੋ?
ਨਹੀਂ, ਚੇਤਾ ਨਹੀਂ ਗਾ ਜੀ, ਰਿ- ਰਿਚਮੰਡ ਸੀਗੀ ਮੇਰੇ ਹਿਸਾਬ ਨਾਲ ਜੀ।
ਹਿਸਾਬ ਨਾਲ ਹੀ ਸੀ।
ਹਿਸਾਬ ਨਾਲ ਹੀ ਸੀਗੀ ਜੀ।
ਕਿਸੇ ਪਲੇਅਰ ਦਾ ਨਾਂ ਹੋਵੇ?
ਸੁਲਤਾਨ ਹੁਣੀ, ਸੁਲਤਾਨ ਸੀਗਾ ਜੀ ਬੈਸਟ ਰੇਡਰ।
ਹਾਂਜੀ ਭਾਈ ਸਾਹਿਬ, ਤੁਸੀਂ ਕੋਈ ਕਹਿ ਰਹੇ ਸੀ?
ਮੈਂ ਕਿਹਾ ਜੀ ਸੁਲਤਾਨ ਉਹਨਾਂ ਦੀ ਟੀਮ ਜਿੱਤੀ ਸੀਗੀ ਜੀ ਪਿਛਲੇ ਸਾਲ। ਹਾਂਜੀ।
ਠੀਕ ਆ।
ਸੌਂਸਪੁਰ।
ਲਓ, ਮੇਰੇ ਨਾਲ ਇਸ ਵੇਲੇ ਛੋਟੀ ਬੱਚੀ ਅ, ਹਸਲੀਨ ਹੈ, ਅ, ਉਹ ਇੱਥੇ ਸੇਵਾ ਕਰ ਰਹੀ ਆ ਅ, ਇਸ ਟੂਰਨਾਮੈਂਟ ਦੇ ਵਿੱਚ। ਅ, ਉਹਨਾਂ ਨੂੰ ਪੁੱਛਦੇ ਆ। ਹਸਲੀਨ, what do you think of this tournament today?
Um, I really enjoy ਜਿਹੜੇ ਟੂਰਨਾਮੈਂਟ ਹੁੰਦੇ ਨੇ, ਅ, ਕਬੱਡੀ ਵੇਖਣੀ ਤੇ ਸੇਵਾ ਕਰਨੀ।
ਅਤੇ ਮੈਂ ਜਦੋਂ ਵੀ ਹੁੰਦਾ ਆ, ਮੈਂ ਆਪਦੇ ਡੈਡ ਅਤੇ ਮੇਰੇ ਬ੍ਰਦਰ ਨਾਲ ਮੈਂ ਆਉਂਦੀ ਹੁੰਦੀ ਹਾਂ ਇੱਥੇ ਸੇਵਾ ਕਰਨ।
ਅ, ਅ, ਕਾਹਦੇ ਹੈਗਾ ਸਟਾਲ ਤੁਹਾਡਾ, ਕਾਹਦਾ?
ਅਸੀਂ ਬ੍ਰੈਡ ਪਕੌੜਿਆਂ ਦਾ ਕਰਦੇ ਹਾਂ।
ਵਾਹ ਜੀ ਵਾਹ, ਉਹ ਤਾਂ ਸਾਰੇ ਬਹੁਤ ਲਾਈਕ ਕਰਦੇ ਆ ਖਾਣੇ।
ਹਾਂਜੀ, ਸਾਨੂੰ ਲੋਕੀ ਤਿੰਨ ਤਿੰਨ ਚਾਰ ਚਾਰ ਵਾਰੀ ਵਾਪਸ ਆਉਂਦੇ ਨੇ ਖਾਣ ਲਈ।
ਖੁਸ਼ੀ ਮਹਿਸੂਸ ਹੁੰਦੀ ਹੈ ਨਾ?
ਹਾਂਜੀ, ਮੈਨੂੰ ਹੁੰਦੀ ਆ, ਲੋਕਾਂ ਨੂੰ ਬਹੁਤ ਪਸੰਦ ਆਉਂਦੇ ਨੇ ਅਤੇ ਮੈਨੂੰ ਹੁੰਦਾ ਵੀ ਲੋਕਾਂ ਨੂੰ ਕੁਛ ਮਿਲਦਾ ਖਾਣ ਨੂੰ ਅਤੇ ਸੇਵਾ ਹੁੰਦੀ ਆ।
Thank you, I really appreciate ਕਿ you putting the time in here for the community. Hello, ਇਸ ਵੇਲੇ ਮੇਰੇ ਨਾਲ ਸਾਥ ਜਸਵੀਰ ਸਿੰਘ ਸਹੋਤਾ ਹੋਰੀ ਤੇ ਉਹਨਾਂ ਦੇ ਸਾਥੀ ਖੜੇ ਨੇ, ਜਿਹੜੇ ਅੱਜ ਕਬੱਡੀ ਦੇ ਮੈਚ ਵੇਖਣ ਆਏ ਹੋਏ ਸੀਗੇ। ਅੱਜ ਵਰਖਾ ਹੋਣ ਕਾਰਨ ਥੋੜੀ ਜਿਹੀ ਬੇਸਵਾਦੀ ਹੋਈ ਲੱਗਦੀ ਆ, ਅ, ਇਸੇ ਕਰਕੇ ਅੜਤਲਿਆਂ 'ਚ ਖੜੇ ਆ ਸਾਰੇ ਜਣੇ ਜਿਹੜੇ ਨੇ। ਅ, ਸਹੋਤਾ ਸਾਹਿਬ, ਕੀ ਆਖੋਗੇ?
ਨਹੀਂ, ਬਸ ਥੋੜ੍ਹਾ ਜਿਹਾ ਵੈਦਰ ਕਰਕੇ ਕਰਤਾ, ਮੈਚ ਦੁਬਾਰਾ ਲੱਗਦਾ ਸ਼ੁਰੂ ਹੋ ਜਾਏਗਾ। ਹੁਣ ਘੰਟੇ ਕੁ ਦੀ ਬਾਰਿਸ਼ ਦਿਖਾ ਰਿਹਾ ਹੈ ਮੌਸਮ, ਤੇ ਉਹ ਠੀਕ ਹੋਣ ਤੋਂ ਬਾਅਦ ਲੱਗਦਾ ਮੈਚ ਸ਼ੁਰੂ ਹੋਣਗੇ ਦੁਬਾਰਾ, ਦੇਖ ਕੇ ਜਾਵਾਂਗੇ ਜੀ ਪੂਰਾ ਮੈਚ। ਬੜਾ ਆਨੰਦ ਆਇਆ, ਕੱਲ੍ਹ ਵੀ ਆਏ ਸੀਗੇ ਅਸੀਂ, ਕੱਲ੍ਹ ਵੀ ਆਨੰਦ ਆਇਆ ਸੀ, ਹੈਰੀਟੇਜ ਪ੍ਰੋਗਰਾਮ ਸੀਗਾ ਕੱਲ੍ਹ ਵੀ।
ਠੀਕ। ਅ, ਪਿਛਲੇ ਸਾਲ ਵੀ ਆਏ ਸੀ ਤੁਸੀਂ?
ਹਾਂਜੀ ਹਾਂਜੀ, ਪਿਛਲੇ ਸਾਲ ਵੀ ਆਏ।
ਪਿਛਲੇ ਸਾਲ ਕਿ- ਕਿਹੜੀਆਂ ਟੀਮਾਂ ਸੀਗੀਆਂ, ਕਿਹੜੀ ਟੀਮ ਜਿੱਤੀ ਸੀ, ਪਤਾ ਕੋ?
ਨਹੀਂ, ਹੁਣ ਇੰਨਾ ਤਾਂ ਯਾਦ ਨਹੀਂ ਜੀ। ਪਿਛਲੇ ਸਾਲ ਦੋ ਤਿੰਨ ਵਾਰੀ ਹੋਏ ਆ ਮੈਚ, ਐਤਕੀ ਵੀ ਜਿਵੇਂ ਹੁਣ ਸਤਾਰਾਂ ਨੂੰ ਆ, ਫਿਰ ਤੀਹ ਨੂੰ ਆ। ਹਾਂਜੀ ਹਾਂ।
ਠੀਕ ਆ ਜੀ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।